ਦੇਖੋ ਮੈਂ ਇਹ ਦੱਸਣਾ ਚਾਹੁੰਦਾ ਸੀਗਾ ਕਿ ਇੱਕ ਤਕਰੀਬਨ 200 ਕਰੋੜ ਤੋਂ ਉੱਪਰ ਦਾ ਯੂਨਿਟ ਫੂਡ ਐਂਡ ਵੈਜੀਟੇਬਲ ਪ੍ਰੋਸੈਸਿੰਗ ਯੂਨਿਟ ਜਿਹੜਾ ਹੈ ਉਹ ਪਿੰਡ ਮਸੀਤਾਂ ਦੇ ਵਿੱਚ ਲੈ ਕੇ ਆ ਰਹੇ ਆਂ ਔਰ ਉਹਦੇ ਵਾਸਤੇ ਜਿਹੜੀ ਪਿੰਡ ਦੀ ਪੰਚਾਇਤ ਹੈ ਉਹ ਜ਼ਮੀਨ ਦੇ ਨੂੰ 40 ਏਕੜ ਜ਼ਮੀਨ ਚਾਹੀਦੀ ਸੀਗੀ ਸੋ ਉਹ ਐਗਰੀ ਹੋ ਗਏ ਉਹਨਾਂ ਨਾਲ ਮੀਟਿੰਗ ਹੋ ਗਈ ਹੈ ਔਰ ਡੀਸੀ ਸਾਹਿਬ ਜਿਹੜੇ ਨੇ ਉਹ ਬਕਾਇਦਾ ਇਨ ਟੱਚ ਨੇ ਔਰ ਉਹਦਾ ਸ਼ਾਇਦ ਟੀਮਾਂ ਜਿਹੜੀ ਹੈ ਇੱਕ ਵਿਜ਼ਿਟ ਕਰ ਵੀ ਚੁੱਕੀ ਆ ਸੋ ਇੱਕ ਤੇ ਮੈਂ ਪ੍ਰੋਜੈਕਟ ਬਾਰੇ ਦੱਸਣਾ ਚਾਹੁੰਦਾ ਸੀਗਾ ਦੂਸਰਾ ਜਿਹੜਾ ਉਹ ਮੈਡੀਕਲ ਕਾਲਜ ਜਿਹੜਾ ਕਪੂਰਥਲੇ ਨੂੰ ਮਿਲਿਆ ਸੀਗਾ ਉਹਦੇ ਵਿੱਚ ਥੋੜੀ ਜਗ੍ਹਾ ਦੀ ਦਿੱਕਤ ਆ ਰਹੀ ਸੀਗੀ ਤੇ ਅਸੀਂ ਇਸ ਤੋਂ ਪਹਿਲਾਂ ਵੀ ਕਹਿ ਚੁੱਕੇ ਸੀਗੇ ਕਿ ਪਿੰਡ ਜੱਬੋਵਾਲ ਜਿਹੜਾ ਇੰਜੀਨੀਅਰ ਕਾਲਜ ਬਣਨਾ ਸੀਗਾ ਉਹ ਵਿਰਾਨ ਪਿਆ ਉੱਥੇ ਛੋਰੀਆਂ ਹੋ ਰਹੀਆਂ ਨੇ ਉੱਥੇ ਬੂਹੇ ਬਾਰੀਆਂ ਲਾ ਕੇ ਜਿਹੜੇ ਲੱਗਾ ਕਾਫੀ ਪੈਸਾ ਜਿਹੜਾ ਪਿਛਲੀ ਸਰਕਾਰ ਜਾਂ ਸ਼ਾਇਦ ਮੇਰੇ ਖਿਆਲ ਚ ਉਤੋਂ ਪਿਛਲੀ ਸਰਕਾਰ ਵੇਲੇ ਖਰਚ ਹੋਇਆ ਸੀਗਾ ਸੋ ਉਸ ਜਗ੍ਹਾ ਨੂੰ ਯੂਟਿਲਾਈਜ਼ ਕਰਨ ਲਈ ਤੇ ਅਸੀਂ ਬਕਾਇਦਾ ਵੀਡੀਓਗ੍ਰਾਫੀ ਕਰਕੇ ਡੀਸੀ ਸਾਹਿਬ ਨੇ ਐਸਡੀਐਮ ਸਾਹਿਬ ਨੇ ਉਹਦੀ ਵੀਡੀਓਗ੍ਰਾਫੀ ਕਰਕੇ ਫੋਟੋਆਂ ਜਿਹੜੀਆਂ ਖਿੱਚ ਕੇ ਭੇਜ ਦਿੱਤੀਆਂ ਨੇ ਔਰ ਮੈਂ ਉਮੀਦ ਕਰਦਾ ਕਿ ਸ਼ਾਇਦ ਪਰਮਾਤਮਾ ਮਿਹਰ ਕਰੇ ਕਿ ਉਹ ਕਾਲਜ ਜਿਹੜਾ ਉਹ ਇਸ ਜਗ੍ਹਾ ਆਉਣ ਦੀ ਵੀਦ ਹੈ ਔਰ ਹੈ ਵੀ ਜ਼ਰੂਰਤ ਇੱਥੇ ਕਿਉਂਕਿ ਕਪੂਰਥਲੇ ਜਿਹੜੇ ਲੋਕ ਨੇ ਕਈ ਰੱਬ ਨਾ ਕਰੇ ਕੋਈ ਬਿਮਾਰ ਹੁੰਦਾ ਐਮਰਜੈਂਸੀ ਪੈਂਦੀ ਹੈ ਤੇ ਉੱਥੋਂ ਜਲੰਧਰ ਸਿਰਫ 20 ਮਿੰਟ ਦਾ ਰਸਤਾ ਹੈ 15-20 ਮਿੰਟ ਤੇ ਪਹੁੰਚ ਸਕਦੇ ਆ ਪਰ ਜਿਹੜੇ ਸੁਲਤਾਨਪੁਰ 'ਚ ਇਸ ਤਰ੍ਹਾਂ ਦੀ ਐਮਰਜੈਂਸੀ ਪੈਂਦੀ ਹੈ ਤੇ 1 ਘੰਟਾ ਲੱਗ ਜਾਂਦਾ ਸਾਨੂੰ ਉੱਥੇ ਪਹੁੰਚਣ ਤੇ ਸੋ ਇਸ ਕਰਕੇ ਇਹ ਬੜਾ ਜ਼ਰੂਰੀ ਸੀਗਾ ਇੱਕ ਮੈਡੀਕਲ ਕਾਲਜ ਜਿਹੜਾ ਬਣਨਾ ਸੋ ਉਹ ਉਮੀਦ ਹੈ ਕਿ ਉਹ ਪ੍ਰੋਸੈਸ ਜਲਦੀ ਖਤਮ ਹੋ ਕੇ ਤੇ ਇੱਥੇ ਕਾਲਜ ਜਿਹੜਾ ਉਹ ਬਣੂਗਾ ਸਾਡਾ ਇੱਕ ਫਰਮ ਵੱਡਾ ਜੁਰਮਾਨਾ ਪਿਆ ਗ੍ਰੈਂਡ ਕੋਰਪਸ ਵੱਲ ਕੀ ਕਰਦੇ ਆ ਦੋ ਸਾਲ ਦਾ ਬੈਂਡ ਵੀ ਲੱਗਾਇਆ ਤੇ ਵੀ ਉਹ ਦੇਖੋ ਜੀ ਮੈਂ ਤੇ ਸ਼ੁਰੂ ਤੋਂ ਕਹਿਣਾ ਤੇ ਇੰਨਾ ਨੇ ਜੋ ਪੈਸਾ ਬਣਾਇਆ ਇੰਨਾ ਸਾਰਾ ਹਿਰਾ ਫਰੀ ਕਰ ਕਰਕੇ ਗਲਤ ਧੰਦੇ ਕਰ ਕਰਕੇ ਬਣਾਇਆ ਇਨਾਂ ਦੀ ਜਿਹੜੀ ਸਿਆਸਤ ਵੀ ਹੈ ਬਿਲਕੁਲ ਪੈਸੇ ਤੇ ਹੈ। ਇਹਨਾਂ ਬੰਦਿਆਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਇਸ ਇਲਾਕੇ ਦਾ। ਲੋਕਾਂ ਨੂੰ ਗਲਤ ਆਦਤ ਪਾਤੀ ਹੈ, ਸ਼ਰਾਬ ਦੀਆਂ ਆਪਣੀਆਂ ਫੈਕਟਰੀਆਂ ਨੇ ਅੰਨੀ ਸ਼ਰਾਬ ਸੁੱਟ ਦੇਣੀ ਔਰ ਮੋٹے ਪੈਸੇ ਦੇ ਦੇ ਕੇ ਵੋਟਰਾਂ ਨੂੰ ਜਿਹੜਾ ਇਹ ਜਿੱਤੇ ਐ, ਇਹਨਾਂ ਦੀ ਜਿੱਤ ਤੇ ਹੈ ਨਹੀਂ ਐ, ਇਹ ਲੁੱਟ ਦੇ ਨੇ ਜਿੱਤ ਨੂੰ। ਸੋ ਜਿਹੜਾ ਗਲਤ ਕੰਮ ਕਰਨ ਵਾਲਾ ਫਸਣਾ ਹੀ ਸੀਗਾ ਇਹਨੇ ਇੱਕ ਦਿਨ ਤੇ ਫਸਣਾ ਹੀ ਉਹ ਪ੍ਰਮਾਤਮਾ ਵੀ ਦੇਖਦਾ ਇੱਥੇ ਨਾਲੇ ਬਾਬੇ ਦੀ ਧਰਤੀ ਤੇ ਤੇ ਕੋਈ ਬੱਚਿਆ ਨਹੀਂ ਗਿਆ ਅਜੇ ਤੱਕ ਸੋ ਇਹ ਤਕਰੀਬਨ ਮੇਰੇ ਖਿਆਲ ਚ 63 ਕਰੋੜ ਰੁਪਈਆ ਤੇ ਇਹਨਾਂ ਨੂੰ ਜੁਰਮਾਨਾ ਹੋਇਆ ਔਰ ਜਿਹੜਾ ਕਪਲਾ ਉਹ 607 ਕਰੋੜ ਦਾ ਕਪਲਾ ਹੈ ਤੁਸੀਂ ਇਹ ਦੇਖੋ ਕਿ ਇਹ ਇਸ ਤੋਂ ਇਲਾਵਾ ਜਿੰਨੀ ਇਹਨਾਂ ਦੀ ਸ਼ਹਿਰ ਦੇ ਉੱਤੇ ਇੱਥੇ ਕਬੂੜ ਥਲੇ ਦੇ ਵਿੱਚ ਇੱਥੇ ਗੁੰਡਾਗਰਦੀ ਤੇ ਕਈ ਗਲਤ ਕੰਮ ਹੁੰਦੇ ਨੇ ਚਿੱਟੇ ਵਿਕਦੇ ਨੇ ਸੋ ਇਹ ਪੁਰਾਣੇ ਜਿਹੜੇ 20 ਸਾਲਾਂ ਤੋਂ ਇੱਥੇ ਆਪਣਾ ਬੈਠੇ ਨੇ ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ ਇਸ ਇਲਾਕੇ ਨੂੰ ਸੋ ਇਹ ਭੁਗਤਣਗੇ ਜੋ ਇਹਨਾਂ ਦੇ ਹੋਇਆ ਇੱਥੇ ਵੀ ਦੇਖੋ ਫਰੋਟੀਆਂ ਦੀ ਕਾਰਨ ਕਾਰਨਾ ਹੁੰਦੀਆਂ ਸੀਗੀਆਂ ਬੰਦਾ ਇਹਨਾਂ ਦਾ ਹੀ ਨਿਕਲਿਆ ਇੱਥੇ ਸਾਰੀ ਇੰਨੀ ਦਹਿਸ਼ਤ ਇਲਾਕੇ ਦੇ ਵਿੱਚ ਤੇ ਜਦੋਂ 360 ਹੋਇਆ ਕੇਸ ਤੇ ਬੰਦੇ ਇਹਨਾਂ ਦੇ ਨਿਕਲੇ ਨੇ ਸੋ ਇਹਨਾਂ ਦੇ ਜਿਹੜਾ ਪੀਏ ਕੇ ਪਤਾ ਨਹੀਂ ਕੌਣ ਹੈ ਜਿਹੜਾ ਉਹ ਬੜਾ ਕਲੋਜ਼ ਜਿਹੜਾ ਇਹਨਾਂ ਦਾ ਬੰਦਾ ਉਹ ਨਿਕਲਿਆ ਸੋ ਕਹਿਣ ਦਾ ਮਤਲਬ ਕਿ ਜੋ ਜਿਸ ਤਰ੍ਹਾਂ ਦੀਆਂ ਕੰਮ ਕਰਨਾ ਭੁਗਤਣੇ ਤੇ ਪੈਣਾ ਹੀ ਨੇ ਗਲਤ ਕੰਮ ਕਰੋਗੇ ਗਲਤ ਬਾਬੇ ਨਾਨਕ ਦਾ ਪਿੰਡ ਤੇ ਜਿਹੜਾ ਪ੍ਰੋਜੈਕਟ ਉਹਦੀ ਕੀ ਰੂਪ ਜਿਹੜੀ ਜਮੀਨ ਹੈ ਉਹ ਹਜ਼ੀਰੇ ਤੇ ਲਾਗੇ ਮੰਨ ਗਏ ਨੇ ਸਿਰਫ ਉਹ ਜਿਹੜੀ ਹੈ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਣੇ ਨੇ ਅਕਵਾਇਰ ਕਰਕੇ ਜ਼ਮੀਨ ਉਸ ਤੋਂ ਬਾਅਦ ਜਿਹੜਾ ਉਹ ਪ੍ਰੋਜੈਕਟ ਸ਼ੁਰੂ ਹੋ ਜੂਗਾ। ਜੀ ਮਾ ਸਾਹਿਬ 5 ਮਹੀਨੇ ਪਹਿਲਾਂ ਇਹਨਾਂ ਦੇ ਖਾਤੇ ਵਿੱਚ ਪੈਸੇ ਸੀ ਲੇਕਿਨ ਉਹਨਾਂ ਕੋ ਵਾਪਸ ਲੈ ਲੇਗੇ। ਉਹ ਜਿਹੜਾ ਉਹ ਪਹਿਲਾਂ ਵਿੱਚੋਂ ਕੁਝ ਜਿਹੜੇ ਨੇ ਨਾ ਅ ਜਿਹੜੇ ਕਿਸਾਨ ਉਹ ਐਗਰੀਮੈਂਸੀ ਹੋਏ। ਸੋ ਇਹ ਪਹਿਲਾ ਸੀਗਾ ਜਿਹੜਾ ਪਿੰਡ ਹੈ ਅ ਅ ਨਾਲ ਹੀ ਜਿਹੜਾ ਪਿੰਡ ਹੈ ਹਾਂ ਮਾਛੀਤੋਆ। ਉਥੇ ਦਾ ਉਥੇ ਦੀ ਜ਼ਮੀਨ ਸੀਗੀ। ਸੋ ਹੁਣ ਜਿਹੜੀ ਹੈ ਉਹ ਸਾਰੀ ਕਲੀਅਰ ਹੋ ਗਈ ਹੈ। ਜੀ ਸੀ ਸਾਹਿਬ ਨਾਲ ਬਾਕਾਇਦਾ ਮੀਟਿੰਗ ਹੋਈ ਹੈ। ਔਰ ਇਹ ਚੜ੍ਹ ਗਿਆ ਸਾਰੇ ਸ਼ਹਿਰ ਦਾ ਜਿਹੜਾ ਪਾਣੀ ਆ ਪੀਣ ਯੋਗ ਨਹੀਂ ਰਿਹਾ ਕਿਉਂਕਿ 16 ਸੈਂਪਲ ਵਿੱਚੋਂ 12 ਸੈਂਪਲ ਫੇਲ ਉੱਤੋਂ ਦੇ ਉਹਦੇ ਬਾਰੇ ਕੀ ਸਰਕਾਰ ਜਾਂ ਪ੍ਰਸ਼ਾਸਨ ਦੋਸਰ ਨਾ ਚ ਨਹੀਂ ਹੋਇਆ ਇਹ ਇਹ ਜਿਹੜੀ ਬਿਮਾਰੀ ਆ ਨਾ ਇਹ ਜਿਹੜੀ 50 ਸਾਲ ਤੋਂ ਬਿਮਾਰੀ ਐ 100 ਸਾਲ ਤੋਂ ਉਹ ਠੀਕ ਕਰ ਰਹੇ ਆ ਤੇ ਜੇ ਪਾਈਪਾਂ ਪੁੱਟਨੀਆਂ ਪੈਂਦੀਆਂ ਨੇ ਪਾਈਪਾਂ ਪੁੱਟੀਆਂ ਨੇ ਸ਼ਹਿਰ ਪੁੱਟਿਆ ਮਨ ਨੂੰ ਪਤਾ ਸਾਰੇ ਸ਼ਹਿਰ ਨੂੰ ਤਕਲੀਫ ਹੈ ਇੱਥੇ ਹਰ ਵਾਰੀ ਜਿਹੜਾ ਇਹ ਤੇ ਜਿਹੜਾ ਸੀਵਰੇਜ ਦਾ ਪਾਣੀ ਜਿਹੜਾ ਪੀਣ ਵਾਲੇ ਪਾਣੀ 'ਚ ਪੈ ਰਿਆ ਸੀ ਇਹ ਹੁਣ ਤੇ ਨਹੀਂ ਹੋਇਆ ਪਿਛਲੀ ਸਰਕਾਰ ਵੇਲੇ ਵੀ ਅਸੀਂ ਦੇਖਦੇ ਰਹੇ ਹਾਂ ਸੋ ਇਹ ਕੰਮ ਸ਼ੁਰੂ ਹੋਇਆ ਪਰ ਇਹ ਹੈ ਕਿ ਅਸੀਂ ਬਿਲਕੁਲ ਮੀਟਿੰਗਾਂ ਕਰ ਰਹੇ ਹਾਂ ਪਿੱਛੇ ਪਏ ਹਾਂ ਤੇ ਇਹ ਕੰਮ ਜਲਦੀ ਜਿਹੜਾ ਉਹ ਸਿਰੇ ਚੜ ਜਾਊਗਾ ਪਰ ਇੱਥੇ ਤੇ ਜਿਹੜੇ ਲੀਡਰ ਸਹਾਬਾਨ ਨੇ ਉਹ ਤੇ ਇੱਥੇ ਮੀਟਿੰਗਾਂ ਕਰਦੇ ਹੁੰਦੇ ਸੀਗੇ ਕਹਿੰਦੇ ਵੀ ਮੈਂ ਕਰਾ ਰਿਆਂ ਜਦੋਂ ਕਿ ਪਤਾ ਹੈ ਕਿ ਸਾਰੀ ਸਰਕਾਰ ਨੇ ਕਰਾਣੇ ਨੇ ਉਹ ਕ੍ਰੈਡਿਟ ਲੈਣੇ ਮੈਂ ਤੇ ਹੁਣ ਵੀ ਤਾਂ ਜਲਦੀ ਜਲਦੀ ਦੱਸਦੇ ਸੀ ਉਹਨੂੰ ਪਤਾ ਲੱਗ ਜਾ ਉਹਨੇ ਪ੍ਰੈਸ ਕਾਨਫਰੰਸ ਕਰਕੇ ਕਹਿ ਦੇਣਾ ਸੀ ਵੀ ਮੈਂ ਕਰਾ ਰਿਆ ਸੋ ਇਸ ਕਰਕੇ ਝੂਠ ਬੋਲ ਦੀ ਰਾਜਨੀਤੀ ਪੈਸੇ ਦੀ ਰਾਜਨੀਤੀ ਕਰ ਰਿਹਾ ਔਰ ਇਹ ਜਿਹੜਾ ਕੰਮ ਹੈ ਇਹ ਜਦੋਂ ਹੁਣ ਪਾਣੀ ਆ ਗਿਆ ਤਾਂ ਹੁਣ ਕੋਈ ਬਿਆਨ ਨਹੀਂ ਚੁੱਪ ਹੁਣ ਪਾਣੀ ਬਾਰੇ ਦੱਸੋ ਵੀ ਪਾਣੀ ਮੇਰੇ ਕਰਕੇ ਹੋ ਰਿਹਾ ਜਦੋਂ ਕੰਮ ਕਰਾਣ ਦੀ ਉਹ ਲੈਂਦਾ ਕ੍ਰੈਡਿਟ ਲੈਂਦਾ ਤੇ ਫਿਰ ਜਿਹੜੇ ਗਲਤ ਕੰਮ ਹੁੰਦਾ ਤੇ ਉਹਦੀ ਵੀ ਫਿਰ ਜ਼ਿੰਮੇਵਾਰੀ ਲੈ ਲੈਣ ਸੋ ਇਹ ਜਿਹੜਾ ਇਹ ਜਲਦੀ ਹੋ ਜਾਊਗਾ ਠੀਕ ਹੈ ਬਹੁਤ ਜੀ ਜੀ ਜੇ ਫਿਲਮ ਬਣ ਰਹੀ ਹੈ ਉਹ ਕੀ ਫਿਲਮ ਹੈ ਕੀ ਨਾਮ ਹੋਣਾ ਦੇਖੋ ਜੀ ਮੈਂ ਭੁੱਲਿਆ ਸੀਗਾ ਤੇ ਇਹ ਗੱਲ ਹੈ 1984 ਦੀ 1984 ਦੇ ਵਿੱਚ ਉਦੋਂ ਇੰਦਰਾ ਗਾਂਧੀ ਦਾ ਮਰਡਰ ਹੋਇਆ ਤੇ ਪੰਜਾਬੀਆਂ ਔਰ ਸਿੱਖਾਂ ਦੇ ਖਿਲਾਫ ਸਾਰਾ ਹਿੰਦੁਸਤਾਨ ਹੋ ਗਿਆ ਸੀਗਾ ਔਰ ਬਾਹਰ ਤੁਹਾਨੂੰ ਪਤਾ ਹੀ ਹੈ ਦਿੱਲੀ ਦੇ ਵਿੱਚ ਕਾਨਪੁਰ ਵਿੱਚ ਹੋਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਕਿੰਨੇ ਕਿੰਨੇ ਜਿਹੜੇ ਉਹ ਕਤਲ ਹੋਏ ਸੀਗੇ ਕਿੰਨੇ ਲੋਕ ਮਾਰੇ ਗਏ ਸੀਗੇ ਇੰਦਰ ਗਾਦੀ ਦੇ ਕਤਲ ਤੋਂ ਬਾਅਦ ਮਾਹੌਲ ਖਰਾਬ ਸੀਗਾ ਤੇ ਸਾਡੀ ਪੰਜਾਬ ਟੀਮ ਨੈਸ਼ਨਲ ਚੈਂਪੀਅਨਸ਼ਿਪ ਜਾਣਾ ਸੀਗਾ ਕਟਕ ਤੇ ਉਹ ਥੇ ਕਟਕ ਦੇ ਵਿੱਚ ਸਾਡੀ ਐਸੋਸੀਏਸ਼ਨ ਕਹਿੰਦੀ ਪਈ ਨਾ ਜਾਈਏ ਕਿ ਰਸਤੇ ਤੇ ਗੱਡੀ 'ਚ ਵਿਹਾਰ ਲੰਘਣਾ ਹੈ ਯੂਪੀ ਲੰਘਣਾ ਤੇ ਕੋਈ ਇਦਾਂ ਦਾ ਨਾ ਹੋਵੇ ਨੁਕਸਾਨ ਪਲੇਅਰਾਂ ਦਾ ਹੋ ਜਾਵੇ ਪਰ ਸਾਡੇ ਜਿਹੜੇ ਯੋਧੇ ਨੇ ਸਾਰੀ ਟੀਮ ਸਾਡੀ ਜਿਹੜੀ ਆ ਮੇਰੇ ਬ੍ਰਦਰ ਸੀ ਕੁਲਦੀਪ ਸਿੰਘ ਚੀਮਾ ਸੀਗਾ ਜਗਰੂਪ ਬਰਾੜ ਸੀਗੇ ਸੁਖਪਾਲ ਪਾਲੀ ਸੀਗਾ ਕੁਲਦੀਪ ਕਿੱਪੀ ਸੀਗਾ ਸਾਰੇ ਪਰਮਦੀਪ ਸੀਗਾ ਇਹਨਾਂ ਸ਼ਾਮ ਲਾਲ ਜੀ ਇਹਨਾਂ ਸਾਰਿਆਂ ਨੇ ਫਿਰ ਫੈਸਲਾ ਕੀਤਾ ਵੀ ਜੇ ਆਪਾਂ ਜਾਣਾ ਚਾਹੀਦਾ ਆਪਾਂ ਨੂੰ ਜੇ ਨਹੀਂ ਗਏ ਤੇ ਸਾਡੇ ਦੋਸਤਾਂ ਚ ਕਹਿਣਗੇ ਵੀ ਇਹ ਡਰਦੇ ਹੀ ਨਹੀਂ ਆਏ ਸੋ ਅਸੀਂ ਗਏ ਤੇ ਟੀਮ ਇਨੀ ਸਪਿਰਟ ਨਾਲ ਖੇਲੀ ਇਨੀ ਜਿਆਦਾ ਤਗੜੀ ਖੇਲੀ ਕਿ 34 ਸਾਲ ਬਾਅਦ ਉਹ ਨੈਸ਼ਨਲ ਜਿਹੜੀ ਹੈ ਉਹ ਚੈਂਪੀਅਨਸ਼ਿਪ ਜਿਹੜੀ ਹੈ ਉਹ ਪੰਜਾਬ ਦੇ ਹਿੱਸੇ ਆਈ ਹੈ ਔਰ ਸਾਡੇ ਕਰਾਊਡ ਵੀ ਖਿਲਾਫ ਸੀਗਾ ਕਹਿਣ ਦਾ ਮਤਲਬ ਇਦਾਂ ਦੇ ਹਾਲਾਤਾਂ 'ਚ ਜਿਹੜੀ ਉਹ ਚੈਂਪੀਅਨਸ਼ਿਪ ਜਿੱਤਨੀ ਉਹ ਬੜੀ ਵੱਡੀ ਗੱਲ ਸੀ ਖਤਰਾ ਮੁੱਲ ਲੈਣਾ ਤੇ ਸਾਡੇ ਜਿਹੜੇ ਸਗੋਂ ਖਿਡਾਰੀ ਜਿਹੜੇ ਸੀ ਉਹ ਆਪਣਾ ਆਈਡੈਂਟੀਟੀ ਸਾਬਾ ਕੇ ਵੀ ਨਹੀਂ ਗਏ ਮੈਂ ਖੁਦ ਜਿਹੜਾ ਉਦੋਂ ਵਾਲ ਕੱਟੇ ਸੀ ਤੇ ਅਸੀਂ ਪੱਗ ਬੰਨ ਕੇ ਗਏ ਸੀਗੇ ਇਹ ਅਸੀਂ ਆਈਡੈਂਟੀਟੀ ਵੀ ਛੁਪਾਣੀ ਨਹੀਂ ਜੋ ਹੁੰਦਾ ਦੇਖੀ ਲਵਾਂਗੇ ਇਹ ਫਿਲਮ ਦਾ ਨਾਮ ਕੀ ਹੈ ਜੇ ਨਾਮ ਨਹੀਂ ਅਜੇ ਰੱਖਿਆ ਇਹ ਤੇ ਅਸੀਂ ਤਾਂ ਭੁੱਲੇ ਪਏ ਸੀ ਇਹ ਸਾਰਾ ਇਨਸੀਡੈਂਟ ਸਾਡੇ ਗੁਰਸ਼ਰਨ ਦਾਵਾ ਆਈਆਈਟੀ ਦੇ ਵਿੱਚ ਉਹ ਪ੍ਰੋਫੈਸਰ ਤੋਂ ਵੀ ਉੱਪਰ ਸੀ ਉਹ ਆਈਆਈਟੀ ਰੂੜਕੀ ਤੇ ਵਾਈਸ ਚਾਂਸਲਰ ਦੇ ਵੀਲੇ ਰਹੇ ਆ ਗੁਰੂ ਕਾਸ਼ੀ ਯੂਨੀਵਰਸਿਟੀ ਉਹਨਾਂ ਨੇ ਕਿਤੇ ਫੇਸਬੁੱਕ ਤੇ ਪਾਇਆ ਉਸ ਤੋਂ ਬਾਅਦ ਉਹ ਮਿੰਟੂ ਗੁਰਸਰੀਆ ਮ ਲੋਡ ਤੋਂ ਨੇ ਉਹਨਾਂ ਨੇ ਪੜਿਆ ਉਹਨੂੰ ਮੈਨੂੰ ਫੋਨ ਕੀਤਾ ਉਹਨਾਂ ਨੂੰ ਮੈਂ ਦੱਸਿਆ ਉਹਨਾਂ ਨੇ ਪਤਾ ਫਿਰ ਉਹ ਦੀਵ ਕਰੋੜ ਜਿਹੜਾ ਉਹ ਇੰਟਰਸਟਿਡ ਆ ਬਹੁਤ ਉਹਨੇ ਵੀ ਹੁਣ ਇੱਕ ਵੀਡੀਓ ਪਾਈ ਹੈ ਕਿ ਮੈਂ ਰੋਲ ਕਰਨਾ ਚਾਹੁੰਦਾ ਮੇਰਾ ਤੇ ਉਹ ਫਿਲਮ ਦਾ ਬਣਦੀ ਐ ਦੇਖੋ ਕਦੋਂ ਬਣਦੀ ਐ ਪਰ ਬਣਦੀ ਐ ਉਸਨੂੰ ਕਿਸੇ ਇਹ ਗੱਲ ਕਹੋਗੇ ਕਿ ਉਸਨੂੰ ਕੋਈ ਸਰਕੰ ਗ੍ਰੁੱਪ ਕੀਤਾ ਜਾਂਦਾ ਬਿਲਕੁਲ ਜੀ ਬਿਲਕੁਲ ਇਹ ਮੀਟਿੰਗਾਂ ਦੇ ਵਿੱਚ ਵਿਚਾਰਿਆ ਗਿਆ ਔਰ ਇਹਦਾ ਇੰਤਜ਼ਾਮ ਕਰਾਂਗੇ ਬਾਕੀ ਸਾਰੇ ਜਿਹੜੇ ਕੰਮ ਨੇ ਨਾ ਮੈਂ ਤੁਹਾਨੂੰ ਬੜੀ ਤੁਹਾਡੇ ਸਾਹਮਣੇ ਕੈਮਰੇ ਦੇ ਸਾਹਮਣੇ ਕਹਿ ਰਿਹਾ ਇਹ ਨਹੀਂ ਕਿ ਅਸੀਂ ਢਿੱਲਣਾ ਬੈਠੇ ਆ ਆ ਫਾਈਲ ਜਿਹੜੀ ਹੈ ਇਹ ਮੇਰੀ ਗੱਡੀ 'ਚ ਰਹਿੰਦੀ ਆ ਅਸੀਂ ਸਾਰੇ ਅਫਸਰ ਜਿਹੜੇ ਨੇ ਉਹਨਾਂ ਨੂੰ ਬਕਾਇਦਾ ਜਵਾਬਦੇਹ ਬਣਾਨੇ ਆ ਅਸੀਂ 10-15 ਦਿਨਾਂ ਪੁੱਛਦੇ ਆ ਕਿ ਕੀ ਪ੍ਰੋਗਰੈਸ ਹੋਈ ਆ ਮੈਂ ਇਸ ਗੱਲ ਨੂੰ ਮੰਨਦਾ ਕਿ ਕੰਮ ਥੋੜਾ ਸਲੋ ਸਪੀਡ ਤੇ ਚੱਲ ਰਿਹਾ ਪਰ ਉਹਨਾਂ ਦਾ ਜਵਾਬ ਜਿਹੜਾ ਸ਼ਾਇਦ ਮੈਂ ਵੀ ਥੋੜਾ ਜਿਹਾ ਕਨਵਿੰਸ ਹੋਇਆ ਕਿ ਇੱਕ ਅਜੀ ਬਰਸਾਤਾਂ ਪੈ ਜਾਣ ਤੇ ਉਸ ਤੋਂ ਬਾਅਦ ਮਿੱਟੀ ਵਹਿ ਜਾਂਦੀ ਹੈ ਮਿੱਟੀ ਵਹਿਣ ਤੋਂ ਬਾਅਦ ਜਿਹੜੀ ਹੈ ਉਹ ਬਾਦ ਦੇ ਵਿੱਚ ਸੜਕ ਨਹੀਂ ਜਿਹੜੀ ਉਹ ਟੁੱਟੂਗੀ ਇਹ ਉਹਨਾਂ ਦਾ ਸ਼ਾਇਦ ਟੈਕਨੀਕਲੀ ਉਹਨਾਂ ਦਾ ਹੋਊਗਾ ਤੇ ਪਰ ਫਿਰ ਵੀ ਆ ਬਰਸਾਤਾਂ ਖਤਮ ਹੁੰਦੀਆਂ ਤੇ ਸਤੰਬਰ ਦੇ ਵਿੱਚ ਵਿੱਚ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਜਾਂਦੇ